ਆਪਾਂ ਜਾਣਦੇ ਹਾਂ, ਅੱਜ ਕੱਲ੍ਹ 40 ਪਾਰ ਕਰਦੇ ਹੀ ਸਾਡੇ ਘੁਟਨੇ, ਸਾਡੀਆਂ ਹੱਡੀਆਂ, ਸਾਡੀਆਂ ਅੰਦਰ ਹਰ ਚੀਜ਼ ਦੀਆਂ ਪ੍ਰੋਬਲਮ ਸ਼ੁਰੂ ਹੋ ਜਾਂਦੀਆਂ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਸਰਕਾਰ ਨੇ ਇੱਕ ਬਹੁਤ ਹੀ ਅਹਿਮ ਸਕੀਮ ਕੱਢੀ ਹੈ, ਜਿਹਦੇ ਤਹਿਤ ਹਰ ਕੋਈ 70 ਸਾਲ ਦੇ ਉੱਪਰ ਦੇ ਬਜ਼ੁਰਗ ਹਰ ਤਰ੍ਹਾਂ ਦੀ ਬਿਮਾਰੀ ਦਾ ਨਿਸ਼ੁਲਕ, ਮਤਲਬ ਟੋਟਲੀ ਫ੍ਰੀ ਇਲਾਜ ਹੋਵੇਗਾ ਦ White Medical College ਤੇ ਹਸਪੀਟਲ ਦੇ ਵਿੱਚ। ਇਹ ਤੁਸੀਂ ਸਾਰੇ ਜਾਣਦੇ ਹੋ, ਜਿਵੇਂ ਦ White Medical College ਇੱਕ ਸੁਪਨਾ ਹੈਗਾ ਸ਼੍ਰੀ ਸਵਰਨ ਸਿੰਘ ਸਲਾਰੀਆ ਜੀ ਦਾ। ਇਹ ਹਸਪੀਟਲ, ਪ੍ਰਾਈਵੇਟ ਕਾਲਜ ਸਿਰਫ ਪੈਸਿਆਂ ਦੇ ਪਿੱਛੇ ਦੌੜ ਨਹੀਂ ਹੈਗੀ। ਇੱਥੇ ਤੁਸੀਂ ਆ ਕੇ ਆਪਣੇ ਬਜ਼ੁਰਗਾਂ ਨੂੰ ਭੇਜੋ, ਤੁਸੀਂ ਦੇਖੋ ਕਿ ਕਿਸ ਕਿਸਮ ਦੀ ਸੇਵਾਵਾਂ ਦਿੱਤੀਆਂ ਜਾ ਰਹੀਆਂ। ਮਰੀਜ਼ ਇੱਥੇ ਆਉਣ, ਆਪਣਾ ਚੈੱਕਅਪ ਕਰਵਾਉਣ, ਸਿਰਫ ਆਧਾਰ ਕਾਰਡ ਲੈ ਕੇ ਆਉਣ, ਐਂਬੂਲੈਂਸ ਤੁਹਾਡੇ ਬਜ਼ੁਰਗਾਂ ਨੂੰ ਘਰੋਂ ਹੀ ਚੱਕੇਗੀ ਔਰ ਡ੍ਰੌਪ ਵੀ ਘਰੋਂ ਹੀ ਕਰੇਗੀ। ਨਮਸਕਾਰ, Sunaina Sambyal, The White Medical College and Hospital the managing director. ਅੱਜ ਤੁਹਾਡੇ ਸਾਰਿਆਂ ਸਾਹਮਣੇ ਰੂਬਰੂ ਹੋਣ ਦਾ ਇੱਕ ਖਾਸ ਮਕਸਦ ਹੈਗਾ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਸਰਕਾਰ ਨੇ ਇੱਕ ਬਹੁਤ ਹੀ ਅਹਿਮ ਸਕੀਮ ਕੱਢੀ ਹੈ, ਜਿਹਦੇ ਤਹਿਤ ਹਰ ਕੋਈ 70 ਸਾਲ ਦੇ ਉੱਪਰ ਦੇ ਬਜ਼ੁਰਗ ਨਿਸ਼ੁਲਕ ਸੇਵਾਵਾਂ ਹਰ ਤਰੀਕੇ ਦੀ ਤਕਲੀਫ ਦੀਆਂ ਲੈ ਸਕਦੇ ਆ। ਜਿਵੇਂ ਕਿ ਆਪਾਂ ਜਾਣਦੇ ਹਾਂ, ਅੱਜ ਕੱਲ੍ਹ 40 ਪਾਰ ਕਰਦੇ ਹੀ ਸਾਡੇ ਘੁਟਨੇ, ਸਾਡੀਆਂ ਹੱਡੀਆਂ, ਸਾਡੀਆਂ ਅੰਦਰ ਹਰ ਚੀਜ਼ ਦੀਆਂ ਪ੍ਰੋਬਲਮ ਸ਼ੁਰੂ ਹੋ ਜਾਂਦੀਆਂ। ਤੇ ਸਾਡੇ ਮਾਨਯੋਗ ਬਜ਼ੁਰਗ ਜਿਹੜੇ ਹੈਗੇ ਹੈ, ਕਿਸੇ ਵੀ ਕਿਸਮ ਦੀ ਬਿਮਾਰੀ, ਮੈਂ ਦੁਬਾਰਾ ਦੁਹਰਾ ਰਹੀ ਹਾਂ, ਸਰੀਰ ਦੇ ਕਿਸੇ ਵੀ ਕਿਸਮ ਦੀ ਬਿਮਾਰੀ, ਸਰ ਤੋਂ ਲੈ ਕੇ ਪੈਰ ਤੱਕ ਦੀ ਬਿਮਾਰੀ, ਇਸ ਬਿਮਾਰੀ ਵਿੱਚ ਤੁਸੀਂ ਜੋ ਵੀ ਬਿਮਾਰੀਆਂ ਪੁੱਛਣਾ ਚਾਹੁੰਦੇ ਹੋ, ਤੁਸੀਂ ਆਪਣੇ ਆਪ ਤੋਂ ਪੁੱਛ ਸਕਦੇ ਹੋ। ਹਰ ਤਰ੍ਹਾਂ ਦੀ ਬਿਮਾਰੀ ਦਾ ਨਿਸ਼ੁਲਕ, ਮਤਲਬ ਟੋਟਲੀ ਫ੍ਰੀ ਇਲਾਜ ਹੋਵੇਗਾ ਦ White Medical College ਤੇ ਹਸਪੀਟਲ ਦੇ ਵਿੱਚ। ਇਹ ਆਯੁਸ਼ਮਾਨ ਦੇ ਅੰਡਰ ਸਕੀਮ ਹੈ, ਜਿਹਦੇ ਵਿੱਚ ਸਿਰਫ ਤੁਸੀਂ ਆਪਣਾ ਆਧਾਰ ਕਾਰਡ ਲੈ ਕੇ ਥੱਲੇ ਦਿੱਤੇ ਗਏ ਨੰਬਰਾਂ ਤੇ ਸਾਨੂੰ ਕਾਲ ਕਰਨਾ ਹੈ। ਇਹ ਤੁਸੀਂ ਸਾਰੇ ਜਾਣਦੇ ਹੋ, ਜਿਵੇਂ ਦ White Medical College ਇੱਕ ਸੁਪਨਾ ਹੈਗਾ ਸ਼੍ਰੀ ਸਵਰਨ ਸਿੰਘ ਸਲਾਰੀਆ ਜੀ ਦਾ। ਇਹ ਹਸਪੀਟਲ, ਪ੍ਰਾਈਵੇਟ ਕਾਲਜ ਸਿਰਫ ਪੈਸਿਆਂ ਦੇ ਪਿੱਛੇ ਦੌੜ ਨਹੀਂ ਹੈਗੀ। ਇੱਥੇ ਤੁਸੀਂ ਆ ਕੇ ਆਪਣੇ ਬਜ਼ੁਰਗਾਂ ਨੂੰ ਭੇਜੋ, ਤੁਸੀਂ ਦੇਖੋ ਕਿ ਕਿਸ ਕਿਸਮ ਦੀ ਸੇਵਾਵਾਂ ਦਿੱਤੀਆਂ ਜਾ ਰਹੀਆਂ, ਕਿਵੇਂ ਬਜ਼ੁਰਗ ਲੇਟ ਕੇ ਆਪਣਾ ਟੀਵੀ ਇੰਜੋਏ ਕਰ ਰਹੇ ਹੈ, ਆਪਣੇ ਫ੍ਰੀ ਟਾਈਮ ਦੇ ਵਿੱਚ ਫਿਜ਼ੀਓਥੈਰੇਪੀ ਇੰਜੋਏ ਕਰ ਰਹੇ ਹੈ, ਜਿਹੜਾ ਕਿ ਮੈਨੂੰ ਲੱਗਦਾ ਹੈ ਤੁਸੀਂ ਘਰ ਬਹੁਤ ਸੋਹਣੀਆਂ ਸੇਵਾਵਾਂ ਦੇ ਸਕਦੇ ਹੋ, ਲੇਕਿਨ ਇੱਕ ਹਸਪਤਾਲ ਦੇ ਵਿੱਚ ਇੱਕ ਐਕਸਪਰਟ ਡਾਕਟਰਾਂ ਦੇ ਅੰਡਰ, ਇੱਕ ਘਰੇਲੂ ਵਰਗੀਆਂ ਨਰਸਾਂ ਦੇ ਅੰਡਰ ਜਿਹੜਾ ਇਲਾਜ ਹੋਵੇਗਾ, ਉਹ ਤੁਸੀਂ ਘਰ ਉੱਦਾਂ ਦਾ ਨਹੀਂ ਦੇ ਸਕਦੇ ਹੋ। ਤੇ ਕਿਰਪਾ ਕਰਕੇ ਇੱਕ ਵਾਰੀ ਹੋਰ ਬੇਨਤੀ ਸੁਣ ਲਵੋ, 70 ਸਾਲ ਦੀ ਉਮਰ ਦੇ ਉੱਪਰ ਕੋਈ ਵੀ ਤੁਹਾਡੇ ਘਰ ਦੇ ਵਿੱਚ ਬਜ਼ੁਰਗ ਹੈ, ਨਿਸ਼ੁਲਕ ਮਤਲਬ ਟੋਟਲ ਫ੍ਰੀ ਹਰ ਤਰ੍ਹਾਂ ਦੀ ਬਿਮਾਰੀ ਦਾ ਇਲਾਜ ਦ White Medical College ਦੇ ਵਿੱਚ ਹੋਵੇਗਾ। ਮਰੀਜ਼ ਇੱਥੇ ਆਉਣ, ਆਪਣਾ ਚੈੱਕਅਪ ਕਰਵਾਉਣ, ਸਿਰਫ ਆਧਾਰ ਕਾਰਡ ਲੈ ਕੇ ਆਉਣ। ਐਂਬੂਲੈਂਸ ਤੁਹਾਡੇ ਬਜ਼ੁਰਗਾਂ ਨੂੰ ਘਰੋਂ ਹੀ ਚੱਕੇਗੀ ਔਰ ਡ੍ਰੌਪ ਵੀ ਘਰੋਂ ਹੀ ਕਰੇਗੀ। ਔਰ ਇੱਥੇ ਆ ਕੇ ਤੁਸੀਂ ਆਪ ਦੇਖਿਓ ਕਿ ਕਿਸ ਤਰ੍ਹਾਂ ਦੇ ਉਹਨਾਂ ਦੇ ਅੰਦਰ ਵਾਰਡਸ ਹੈਗੇ, ਅੰਦਰ ਕੈਰਮ ਬੋਰਡ ਦੀ ਫੈਸਿਲਿਟੀਜ਼ ਹੈ ਕਿ ਬਜ਼ੁਰਗਾਂ ਨੂੰ ਇੱਕ ਆਪਣਾਪਨ ਮਾਹੌਲ ਮਹਿਸੂਸ ਹੋਏ, ਉਹਨਾਂ ਨੂੰ ਇਹ ਮਹਿਸੂਸ ਹੋਏ ਕਿ ਇਹ ਸਿਰਫ ਹਸਪਤਾਲ ਨਹੀਂ ਹੈਗਾ। ਇੱਥੇ ਜਿਹੜੇ ਸ਼ਾਮ ਨੂੰ ਉਹ ਵਾਕ ਕਰਨ ਲਈ ਬਾਹਰ ਜਾਣਗੇ, ਇੱਥੇ ਦੀ ਆਬੋ ਹਵਾ, ਇੱਥੇ ਦਾ ਵਾਤਾਵਰਨ ਦੇ ਵਿੱਚ ਉਹ ਇੱਕ ਆਪਣੇ ਆਪ ਨੂੰ ਦੁਬਾਰਾ ਆਪਣਾ ਇੱਕ ਬਚਪਨ ਜੀਣ ਦੀ ਇੱਕ ਖੁਆਇਸ਼ ਦੁਬਾਰਾ ਲੈ ਕੇ ਆਉਣਗੇ। ਤੇ ਫਿਰ ਤੋਂ ਬੇਨਤੀ ਹੈ, ਕਿਰਪਾ ਕਰਕੇ 70 ਸਾਲ ਦੇ ਹਰ ਤਰ੍ਹਾਂ ਦੀ ਬਿਮਾਰੀ ਦਾ ਇਲਾਜ ਕਰਾਉਣ ਲਈ ਬਜ਼ੁਰਗ ਪਲੀਜ਼, ਪਲੀਜ਼, ਪਲੀਜ਼ ਥੱਲੇ ਕੰਟੈਕਟ ਕਰੋ ਔਰ ਸਾਡੀਆਂ ਸੇਵਾਵਾਂ ਦਾ ਜੀ ਭਰ ਕੇ ਭਰਪੂਰ ਤਰੀਕੇ ਨਾਲ ਫਾਇਦਾ ਲਵੋ। ਧੰਨਵਾਦ।
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE, New Delhi. Little kids are soft at body and strong at soul. Such is our kindergarten section, with kids-friendly classrooms and strong ethics to inculcate good habits among our little champs. The future-ready school with shooting range, cricket academy, NCC Naval Unit, swimming classes, judo, taekwondo, karate, and skating classes, training of vocal, classical and western music, dance classes for hip hop, freestyle, jazz, locking, popping, chess, horse riding, football, and so on. A&M's GEMS Cambridge International School, opposite Canada Palace, near A&M Institutes, Jalandhar Dalhousie Bypass Road, Pathankot.